ਹਾਂਜੀ, ਦੇਖੋ ਗੁੜ ਨੇ ਪਾਣੀ ਛੱਡਤਾ ਤੇ ਇਹ ਪਾਣੀ ਥੋੜ੍ਹਾ ਜਿਹਾ ਜਦ ਆਪਾਂ ਖਤਮ ਹੋ ਜਾਊਗਾ, ਅੱਧ ਕੁ ਰਹਿ ਜਾਊਗਾ, ਫਿਰ ਇਹਨੂੰ ਆਪਾਂ ਬੰਦ ਕਰ ਦਾਂਗੇ ਤੇ ਫਿਰ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਣਾ। ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਕਾਲੀ ਮਿਰਚ ਤੇ ਕਾਲਾ ਲੂਣ ਪਾਵਾਂਗੇ। ਥੋੜ੍ਹੀ ਜਿਹੀ ਕਾਲੀ ਮਿਰਚ ਤੇ ਥੋੜ੍ਹਾ ਜਿਹਾ ਆਪਾਂ ਕਾਲਾ ਲੂਣ ਪਾ ਦੇਣਾ। ਇਹਦੇ ਨਾਲ ਟੇਸਟ ਬਹੁਤ ਵਧੀਆ ਹੋ ਜਾਂਦਾ ਇਹਦਾ। ਇਹ ਆਪਣਾ ਖੱਟ ਮਿੱਠਾ ਅਚਾਰ ਬਣ ਜਾਣਾ। ਤੁਸੀਂ ਬਣਾ ਕੇ ਜ਼ਰੂਰ ਦੇਖਿਓ ਇਹਨੂੰ, ਬਹੁਤ ਵਧੀਆ ਬਣਦਾ। ਐਦਾਂ ਵੀ ਤੁਸੀਂ ਚੈੱਕ ਕਰ ਸਕਦੇ ਹੋ, ਜਦ ਜਿੱਦਾਂ ਆਪਾਂ ਚਾਸਣੀ ਬਣਾਉਂਦੇ ਆ ਨਾ, ਉੱਦਾਂ ਇੱਕ ਤਾਰ ਦੀ ਬਣਨ ਲੱਗ ਜਾਵੇ, ਫਿਰ ਇਹ ਰੈਡੀ ਹੋ ਜਾਂਦਾ ਬਣ ਕੇ।